ਆ ਦੋਸਤੋ, ਤੁਹਾਨੂੰ Live sauda ਦਿਖਾਉਣੇ ਆ, ਇੱਕ ਕੰਮ ਅੜਿਆ ਪਿਆ, ਪੁੱਛਦੇ ਆ ਜਾ ਕੇ ਬਾਈ ਹੋਰੀ ਕੀ ਕਹਿੰਦੇ ਨੇ।
ਨਹੀਂ, ਮੈਂ ਦੱਸ
ਅੜ ਗਿਆ ਕੰਮ ਪੂਰਾ,
ਚਾਰ ਉੱਪਰ, ਚਾਰ ਚਾਰ ਉੱਪਰ
ਇਧਰ ਆ।
ਧੱਕਾ ਨਾ ਮਾਰੀ, ਧੱਕਾ ਨਾ ਮਾਰੀ।
ਧੱਕਾ ਨਾ ਮਾਰੀ ਮੇਰਾ ਬਈ, ਮੈਂ ਆਪਦੇ ਬੱਚਾ ਲਾ ਦੂੰ ਆਪਦੇ।
ਬਹੁਤ ਪਾੜੇ ਲੱਗਦੇ
ਧੱਕਾ ਨਾ ਮਾਰੋ ਬਾਈ ਬੰਦੇ ਨੂੰ,
ਹਜ਼ਾਰ ਉੱਤੇ ਬਸ। ਇੱਧਰ ਹੋ ਜਾ ਜਾ ਹਜ਼ਾਰ ਛੱਡ ਦੇ ਹੁਣ ਤੂੰ ਹੀ ਟਾਈਟ ਹੋਈ ਜਾਂਦਾ ਯਾਰ।
ਯਾਰ ਉੱਪਰ ਮੈਂ ਹੁਣ ਓਏ
ਛੱਡਦਾ ਨਹੀਂ ਬਾਈ, ਚੀੜਾ ਬੰਦਾ ਪੂਰਾ।
ਰਹਿਣ ਦੇ ਵੀਰੇ, ਰਹਿਣ ਦੇ, ਲੈ ਲੈ ਥੋੜਾ ਜਿਹਾ ਮਨ ਖੁਸ਼।
ਅਰੇ ਦੇ ਯਾਰ,
ਆ ਝੋਟੀ ਦਾ ਸੌਦਾ ਚੱਲਦਾ ਇਹਦਾ, ਆ
ਹੈਂ? ਹਾਂ ਜੀ,
ਆ ਛੱਡ ਤਾਂ ਦੇ ਯਾਰ, ਛੱਡ ਲੈ
ਪਲੂਣ।
ਸਾਡੇ ਕੋਲ
ਪਰੇ ਹੋ ਜਾ। ਜਾਂ ਦੋ ਉੱਤੇ ਹੁਣ ਨਾ ਪਰੇ ਹੋ ਜਾ,
ਲਾ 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 ਲਾ
ਉਹ ਲਾ ਲਾ ਜਾ, ਲਾ ਲਾ, ਖੁਸ਼ ਹੋ ਕੇ ਲਾ ਜਾ,
ਦੋ ਉੱਪਰ ਆ ਲਾ ਬੱਚਾ।
ਲਾ ਵੀਰੇ, ਕੱਦ ਮੂਰੀ ਢਿੱਲੀ।
ਲਾ
ਲੈ ਵੀ ਸੌਦਾ ਬਣ ਗਿਆ ਮਿੱਤਰੋ, ਬਾਈ ਹੋਰੀ ਪਾਸ ਕਰਨਗੇ, ਜਦੋਂ ਪਾਸ ਕਰ ਲਈ ਫਿਰ ਦੇਖਦੇ ਆ, ਪੁੱਛਦੇ ਆ ਬਾਈ ਹੋਰਾਂ ਨੂੰ ਕੀ ਕਹਿੰਦੇ ਨੇ।
ਦੁੱਧ ਪਾ ਦੇ ਬਾਈ, ਤੂੰ ਆਪ ਹੋ ਜਾ ਮਾੜੇ ਕੋਲ, ਦੁੱਧ ਪਾ ਦੇ ਬਾਈ।
ਪਲੂਣ ਝੋਟੀ ਆ ਦੋਸਤੋ, ਡਰਦੀ ਆ ਥੋੜਾ ਜਿਹਾ।
ਮਾੜੇ ਪਾ ਦੇ ਦੁੱਧ।
ਪਾ ਦੇ, ਪਾ ਦੇ, ਪਾ ਦੇ।
ਪਹਿਲਾਂ ਸਾਨੂੰ ਦੁੱਧ ਮਾਰ ਪਹਿਲਾਂ ਵੀਰੇ ਦੇ। ਆ ਮੂਰੀ ਦਾ ਫੜ ਲਾ ਆ ਚੱਕ ਹੋ ਗਿਆ ਤੂੰ ਆ ਮੂਰੀ ਫੜ ਮਾੜੇ ਬੱਚੇ
ਹਾਂ ਦੋਸਤੋ, ਬਾਈ ਹੋਰੀ ਲੱਗ ਰਹੇ ਨੇ ਪਾਸ ਕਰਨ, ਡਰਦੀ ਆ ਥੋੜੀ ਜੀ, ਲੱਤਾਂ ਮਾਰਦੀ ਆ, ਭਲੂਣ ਝੋਟੀ ਆ ਦੋਸਤੋ।
ਚਵਾਈ ਤਾਂ ਬਣਨੀ ਹੈ ਜੀ, ਚਵਾਈ ਤਾਂ ਜਿਵੇਂ ਚੋਵਾਂਗੇ ਨਾ, ਚਵਾਈ ਤਾਂ ਬਣਨੀ ਹੈ।
ਬੇਫਿਕਰ ਹੈ, ਪੈਰ ਨਹੀਂ ਗਲਤ ਨਾ ਕਰ, ਇਹਦਾ ਕਰ ਤੋਂ ਡਰ ਕੇ ਰੌਲੇ ਤੋਂ।
ਆ ਝੋਟੀ ਆ ਦੋਸਤੋ, ਭਲੂਣ ਝੋਟੀ ਜਿਹੜੀ ਲਈ ਆ ਬਾਈ ਹੋਰਾਂ ਨੇ, ਪੁੱਛਦੇ ਆ ਕਿੱਥੇ ਜਾਊਗੀ, ਇੱਕ ਵਾਰ ਦਿਖਾ ਦਾਂਗੇ ਝੋਟੀ।
ਆਇਆ ਹੁਣ ਤੂੰ ਪੈਸੇ ਲੈ ਲੈ, ਤੂੰ ਆਇਆ ਹੁਣ ਪਾਣੀ ਫੇਰ
ਹੁਣ ਮੈਂ ਮੇਰੀ ਗੱਲ ਸੁਣੀ ਇੱਕ ਮਿੰਟ ਉਰੇ ਭਾਜੀ, ਇੱਧਰ ਆ, ਉੱਥੇ ਆਇਓ, ਉਰੇ ਆਇਓ। ਠੀਕ ਹੈ ਜੀ, ਓਕੇ ਕੰਮ। ਇਹਨੂੰ ਬਾਈ ਨੂੰ ਬਿਆਨਾ ਦੇ ਦਿਓ ਕਰਾਂ ਜੇ ਆਪਾਂ ਇੱਕ ਨੇ ਹੋਰ ਲੈਣਾ ਦਸ ਹਜ਼ਾਰ ਜਾਂ ਵੀਹ ਹਜ਼ਾਰ।
ਉਹ ਸਾਰੀ ਦੇ ਦੇ ਯਾਰ।
ਉਹ ਫੜ ਜਾ ਯਾਰ, ਪੈਸੇ ਦੇ ਕੇ ਜਾਵਾਂਗੇ। ਤੇਰੇ ਕੋਲੇ ਝੋਟੀ ਖੜੀ ਹੈ, ਤੈਨੂੰ ਕੀ ਦਿੱਕਤ ਹੈ? ਦਸ ਹਜ਼ਾਰ ਰੁਪਏ ਦੇ ਝੋਟੀ, ਤੇਰੇ ਕੋਲੇ ਝੋਟੀ ਖੜੀ ਹੈ।
ਮੈਂ ਇਸ ਵੀ ਲੈ ਜਾ, ਪੈਸੇ ਵੀ ਲੈ ਜਾ।
ਬਾਈ ਆਪਾਂ ਨੇ ਲਈ ਆ, ਕਿਹੜੀ ਜਗ੍ਹਾ ਜਾਊਗੀ ਜੀ?
ਇਹ ਚੰਡੀਗੜ੍ਹ ਜਾਂਦੇ
ਚੰਡੀਗੜ੍ਹ।
ਹਾਂ ਹਾਂ ਕੋਈ ਨਹੀਂ।
ਫੜਾ ਦੇ, ਕੋਈ ਨਹੀਂ ਬਾ, ਕੋਈ ਚੱਕਰ ਨਹੀਂ।
ਹਾਂ, ਦਸ ਹਜ਼ਾਰ ਵੀਹ ਨੋਟ ਦੇ ਦਿਓ।
ਯਾ ਖੋਲ ਕੇ ਦੇਖ ਮੈਂ ਇਸ ਤੋਂ
ਇਹ ਦਸ ਹਜ਼ਾਰ ਬਿਆਨਾ ਦੇ ਰਹੇ ਨੇ ਦੋਸਤੋ, ਕਿਤੇ ਤੁਸੀਂ ਕੀਮਤੀ ਸਮਝ ਲਓ ਵੀਡੀਓ ਦੇਖ ਕੇ। ਬਾਈ ਹੋਰੀ ਇਕੱਠੀਆਂ ਮੱਝਾਂ ਖੋਲ ਕੇ ਲੈ ਕੇ ਜਾਣਗੇ ਚੰਡੀਗੜ੍ਹ, ਕਈ ਮੱਝਾਂ ਜਾਣਗੀਆਂ ਡੇਅਰੀ 'ਚ।
ਇਹ ਬਿਆਨਾ ਹੈ ਜੀ ਇੱਕ।
ਇਹ ਸਾਰੀਆਂ ਮੱਝਾਂ ਨੂੰ ਬਾਈ ਹੋਰੀ ਬਿਆਨਾ ਦੇਈ ਜਾਂਦੇ ਆ, ਜਿਹੜੀਆਂ ਜਿਹੜੀਆਂ ਪਾਸ ਹੋਈ ਜਾਂਦੀਆਂ ਤੇ ਸ਼ਾਮ ਨੂੰ ਗੱਡੀ ਭਰ ਕੇ ਲੈ ਕੇ ਜਾਣਗੇ। ਮੌਕਾ ਲੱਗਿਆ ਤਾਂ ਜਦ ਗੱਡੀ ਭਰਨਗੇ ਉਦੋਂ ਵੀ ਦਿਖਾਵਾਂਗੇ ਤੁਹਾਨੂੰ ਵੀਡੀਓ ਬਣਾ ਕੇ ਕਿੰਨੇ ਜਾਨਵਰ ਲੈ ਕੇ ਜਾ ਰਹੇ ਆ।
ਹਲੋ, ਦਸ ਹਜ਼ਾਰ ਰੁਪਏ ਆ ਗਏ ਜੀ।
ਕੋਈ ਨਹੀਂ, ਕੋਈ ਨਹੀਂ ਯਾਰ।
ਠੀਕ ਹੈ ਜੀ, ਦਸ ਹਜ਼ਾਰ ਰੁਪਏ, ਦੋ ਹਜ਼ਾਰ ਹੋਰ ਦੇ ਦਿਓ, ਪੰਜਾਹ ਹੀ ਰਹਿ ਜੂਗਾ ਫਿਰ।
ਗਿਣ ਕੇ ਦਿਖਾ ਕੇ ਬਾਈ ਨੂੰ।
ਇੱਕ, ਦੋ, ਤਿੰਨ, ਚਾਰ।
ਚਾਰ, ਠੀਕ ਹੈ ਜੀ, ਬਾਰਾਂ ਦੇ ਦੋ ਉਹਨੂੰ। ਆ ਜਾਓ।
ਬਾਰਾਂ ਹਜ਼ਾਰ ਆ ਗਏ ਪੰਜਾਹ ਰਹਿ ਗਏ।
ਬਾਰਾਂ ਕੇ ਪੰਜਾਹ ਰਹਿ ਗਏ।
ਇਹ ਖੜੀ ਆ ਹੁਣ ਤੁਹਾਡੇ ਕੋਲੇ ਨੇ।
ਪਕੜ ਲਈ ਵੇਗੀ। ਆਓ ਜੀ।
ਹਾਂ, ਦੇਖ ਲਓ ਹੁਣ ਹੋਰ।
ਚਲੋ ਉਹ ਦੇਖ।
ਡੈਰੀ 'ਚ ਜਾਊਗੀ ਚੰਡੀਗੜ੍ਹ।
ਹਾਂ, ਚੰਡੀਗੜ੍ਹ।
ਕਿੰਨੀਆਂ ਕੁ ਮੱਝਾਂ ਰੱਖਦੇ ਆਪਾਂ ਉੱਥੇ?
ਚਾਰ ਪੰਜ ਰੱਖਦਾ।
ਕਿਹਨੇ ਦਵਾਈ ਆ ਮੱਝ ਇਹ?
ਇਹ ਭਾਈ
ਆਪਾਂ ਦਵਾਈ।
ਆ ਬਾਈ ਹੋਰਾਂ ਨੇ। ਬਾਈ, ਦਲਾਲੀ ਦਾ ਹੀ ਕੰਮ ਆ ਆਪਣਾ?
ਹਾਂਜੀ।
ਕੀ ਨਾਮ ਆ?
ਦਿਲਸ਼ਾਦ ਹੈ ਵੀਰ।
ਦਿਲਸ਼ਾਦ। ਕਿਹੜੀ ਜਗ੍ਹਾ ਤੋਂ?
ਕਾਲੇ ਵਾਲੀ ਮੰਡੀ।
ਆਪਣਾ ਨੰਬਰ ਬੋਲ ਦੇ ਬਾਈ।
ਸਤਾਨਵੇਂ ਦੋ ਸਤਾਸੀ ਜ਼ੀਰੋ ਤਰੇਹਠ ਸੌ।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ।
ਨੌਂ ਸੱਤ ਦੋ ਅੱਠ ਸੱਤ ਜ਼ੀਰੋ ਛੇ ਤਿੰਨ ਜ਼ੀਰੋ ਜ਼ੀਰੋ।
ਹਰੇਕ ਮੰਡੀ ਦੇ ਉਹਨਾਂ ਬਾਈ?
ਹਾਂਜੀ ਹਾਂਜੀ।
ਦੋਸਤੋ, ਆ ਬਾਈ ਹੋਰਾਂ ਦਾ ਦਲਾਲੀ ਦਾ ਕੰਮ, ਇੱਕ ਆ ਬਾਈ ਹੁੰਦਾ ਨਾਲ ਇਹਦੇ। ਆਪਣਾ ਨੰਬਰ ਵੀ ਬੋਲ ਦੇ ਬਾਈ।
ਮੇਰਾ ਨੰਬਰ ਅੱਠ ਪੰਜ ਦੋ ਨੌਂ ਦੋ ਪੰਜ ਸੱਤ ਅੱਠ ਪੰਜ ਪੰਜ।
ਹਾਂਜੀ, ਠੀਕ ਹੈ ਜੀ। ਨਾਮ ਕੀ ਆ ਆਪਣਾ?
ਸਲੀਮ।
ਹਰੇਕ ਮੰਡੀ ਉਹਨਾਂ ਤੋਂ ਵੀ?
ਹਾਂਜੀ ਹਾਂਜੀ, ਹਰ ਇੱਕ।
ਦੋਸਤੋ, ਬਾਹਰ ਦੇ ਬਾਹਰ ਦੇ ਜਿਹੜੇ ਬਾਹਰ ਹੁੰਦੇ ਨੇ, ਫੋਨ ਕਰਦੇ ਆ, ਬਾਈ ਹੋਰਾਂ ਨੂੰ ਫੋਨ ਕਰ ਲਿਓ।
ਚਲੋ ਆਓ ਜੀ।
ਬਾਈ ਹੋਰੀਂ ਤਕਰੀਬਨ ਹਰੇਕ ਮੰਡੀ ਦੇ ਮਿਲਦੇ ਨੇ, ਵਧੀਆ ਘੈਂਟ ਕੰਮ ਕਰਦੇ ਨੇ, ਵਧੀਆ ਮੱਝਾਂ ਦਵਾਉਂਦੇ ਨੇ। ਬਾਈ ਹੋਰਾਂ ਨੇ ਭਲੂਣ ਝੋਟੀ ਦਵਾਈ ਹੈ, ਚੰਡੀਗੜ੍ਹ ਡੈਰੀ 'ਚ ਜਾਊਗੀ। ਤੇ ਬਾਕੀ ਬਾਈ ਹੋਰੀ ਹੋਰ ਮੱਝਾਂ ਲੈਂਦੇ ਨੇ, ਜਿਹੜੀਆਂ ਜਿਹੜੀਆਂ ਮੱਝਾਂ ਲੈਣਗੇ ਆਪਾਂ ਕਰਾਂਗੇ Live sauda ਬਾਈ ਹੋਰਾਂ ਦਾ ਅਗਲੀ ਮੱਝ ਦਾ, ਤੇ ਤੁਹਾਨੂੰ ਦਿਖਾਉਂਦੇ ਰਹਾਂਗੇ ਆਪਣੇ ਚੈਨਲ ਤੇ।